ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਅਸੀਂ ਅੱਜ ਤੁਹਾਡੇ ਵਾਸਤੇ, ਬਹੁਤ ਹੀ ਜ਼ਿਆਦਾ ਡਿਸਕਾਊਂਟ ਤੇ ਆ ਜਿਹੜੀ ਅੱਜ ਦੀ ਵੀਡੀਓ ਆ। ਸੂਟ ਲੈ ਕੇ ਆਏ ਜੀ, ਫੰਕਸ਼ਨਲ ਪਾਰਟੀ ਵੇਅਰ ਸੂਟ ਨੇ ਸਾਰੇ, ਜਾਗੋ ਸਟਾਈਲ ਲਈ ਜ਼ਿਆਦਾ ਮਤਲਬ ਕਿ ਸੋਹਣੇ ਲੱਗਦੇ ਨੇ ਜਿਹੜੇ ਆਪਾਂ ਬਰੋਕੇਟ ਦੇ ਸੂਟ ਲੈ ਕੇ ਆਉਂਦੇ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ ਤਨਸੂਹੀ, ਬਰੋਕੇਟ ਤੇ ਮਸਲੀਨ, ਦੋ ਤਿੰਨ ਤਰ੍ਹਾਂ ਦਾ ਸਟੱਫ ਦਵਾਂਗੇ। ਬਹੁਤ ਸੋਹਣੀ ਕਲੈਕਸ਼ਨ ਆ, ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਤੇ ਬਹੁਤ ਘੱਟ ਪ੍ਰਾਈਸ 'ਚ ਦੇ ਰਹੇ ਹਾਂ। ਜਿਹੜੇ ਸੂਟ ਹੁੰਦੇ ਨੇ ਜੀ ਆਪਣੇ ਬੱਤੀ ਪੈਂਤੀ ਸੌ ਵਾਲੀ ਰੇਂਜ ਵਾਲੇ, ਤਿੰਨ ਹਜ਼ਾਰ ਵਾਲੇ, ਅੱਜ ਸਾਰੀ ਹੀ ਵੀਡੀਓ ਆਪਣੀ ਬਾਈ ਸੌ ਦੇ ਵਿੱਚ ਰਹੇਗੀ। ਬਾਈ ਸੌ ਅੱਜ ਦੀ ਵੀਡੀਓ ਦਾ ਪ੍ਰਾਈਸ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਤੁਸੀਂ ਕਿਸੇ ਨੂੰ ਗਿਫਟ ਦੇਣ ਵਾਸਤੇ ਸੂਟ ਲੈਣੇ ਆ ਜਾਂ ਫਿਰ ਸਟਿਚਿੰਗ ਕਰਵਾ ਕੇ ਪਾਣੇ ਆ, ਜਿਵੇਂ ਵੀ ਉਹ ਤੁਹਾਡੀ ਚੁਆਇਸ ਰਹੇਗੀ। ਬਹੁਤ ਪਿਆਰੀ ਕਲੈਕਸ਼ਨ ਆ ਜੀ। ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਜਿਹੇ ਸੂਟ ਤੋਂ ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟ ਇਹ ਹੈਗੇ ਨੇ ਜੀ ਜਿਹੜੇ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਸਿਲਕ ਦੇ ਉੱਪਰ ਤੇ ਬ੍ਰਾਂਡਡ ਪੀਸ ਰਹਿਣਗੇ, ਨਾਨ ਬ੍ਰਾਂਡ ਕੋਈ ਵੀ ਪੀਸ ਨਹੀਂ ਹੋਏਗਾ ਜਿਹੜੇ ਵੀ ਸੂਟ ਦਵਾਂਗੇ ਸਾਰੇ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਮੈਂ ਦੱਸ ਹੀ ਦਿੱਤਾ, ਬਾਈ ਸੌ ਪੰਜਾਹ ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ। ਇਹ ਹੈਗੀ ਆ ਜੀ ਸ਼ਰਟ ਫਰੰਟ ਸਿਲਕ ਦੇ ਉੱਪਰ, ਸੌਫਟ ਸਿਲਕ ਆ, ਕੋਈ ਕਾਪੀ ਨਹੀਂ ਹੈਗੀ। ਇਹ ਅਸੀਂ ਖੁਦ ਡਾਈ ਕਰਵਾਉਂਦੇ ਆ। ਇਹ ਹੈਗਾ ਇਹ ਬਾਜੂ ਦਾ ਸਟੱਫ ਤੇ ਇਹ ਹੈਗਾ ਜੀ ਬੈਕ ਦਾ ਘੇਰਾ, ਠੀਕ ਹੈ। ਤੁਸੀਂ ਇਹਨਾਂ ਦੇ ਨਾਲ ਸਲਵਾਰ ਸੂਟ, ਗਰਾਰਾ, ਸ਼ਰਾਰਾ, ਘੱਗਰਾ, ਕੁਛ ਮਰਜ਼ੀ ਬਣਾ ਸਕਦੇ ਹੋ। ਉਹ ਤੁਹਾਨੂੰ ਪਤਾ ਕਿ ਤੁਸੀਂ ਇਹ ਸੂਟ ਕਦੋਂ ਤੇ ਕਿੱਥੇ ਵੀਅਰ ਕਰਨਾ, ਉਸ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਸਿਲਕ ਦਾ ਹੀ ਬਹੁਤ ਸੌਫਟ ਜਿਹਾ ਦੁਪੱਟਾ ਹੈ, ਫੋਰ ਸਾਈਡ ਇਦਾਂ ਲੇਸ ਵਰਕ ਦੇ ਨਾਲ। ਇਹਦੇ ਵਿੱਚ ਤੁਹਾਨੂੰ ਯੈਲੋ ਕਲਰ ਮਿਲ ਜਾਏਗਾ, ਠੀਕ ਹੈ। ਬਾਈ ਸੌ ਪੰਜਾਹ ਪ੍ਰਾਈਸ ਰਹੇਗਾ ਤੇ ਇਹ ਨਿਓਨ ਸ਼ੇਡ ਆ, ਬਹੁਤ ਸੋਹਣਾ ਜਿਹਾ ਕਲਰ ਤਾਂ ਬਹੁਤ ਪਿਆਰੇ ਆ ਸਾਰੇ, ਇੱਕ ਤੋਂ ਸੋਹਣੇ ਇੱਕ ਕਲਰ ਨਹੀਂ। ਓਨੀਅਨ ਕਲਰ ਦੇਖੋ ਕਿੰਨਾ ਸੋਹਣਾ ਹੈ, ਇਹ ਵੀ ਕਲਰ ਬਹੁਤ ਸੋਹਣਾ ਹੈ ਨਾ, ਵਾਈਨ ਆ, ਬਹੁਤ ਪਿਆਰਾ ਪੀਸ ਹੈ ਜੀ। ਇਹ ਸੇਮ ਡਿਜ਼ਾਈਨ ਦੇ ਵਿੱਚ ਸੱਤ ਕਲਰ ਨੇ, ਸੱਤ ਦੇ ਸੱਤੋਂ ਹੀ ਕਲਰ ਬਹੁਤ ਸੋਹਣੇ ਆ। ਜੋ ਕਲਰ ਤੁਹਾਨੂੰ ਪਸੰਦ ਆ, ਲਾਈਟ ਡਾਰਕ ਹਰੇਕ ਚਾਰਟ ਹੈਗਾ ਇਹਦੇ ਵਿੱਚ, ਠੀਕ ਹੈ। ਇਹ ਤੁਸੀਂ ਕਿਸੇ ਨੂੰ ਗਿਫਟ ਵੀ ਕਰਨੀ ਹੈ, ਐਵਰਗ੍ਰੀਨ ਆਈਟਮ ਆ, ਜਿਹਨੂੰ ਵੀ ਦੋਗੇ ਹਰ ਕੋਈ ਖੁਸ਼ ਹੋ ਕੇ ਸਟਿਚ ਕਰਵਾਏਗਾ। ਤੇ ਇੱਕ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ, ਕਲਰ ਆਪਸ਼ਨ ਬਹੁਤ ਪਿਆਰੀ ਆ। ਇਸ ਡਿਜ਼ਾਈਨ ਦੇ ਵਿੱਚ ਇਹ ਲਾਸਟ ਹੀ ਪੀਸ ਆ, ਸਿਲਕ ਦੀ ਸ਼ਰਟ ਆ, ਠੀਕ ਹੈ। ਇਹਦੇ ਨਾਲ ਸਿਲਕ ਦੀ ਹੀ ਬਾਟਮ ਆ ਤੇ ਨਾਲ ਤੁਹਾਨੂੰ ਇਹ ਬਹੁਤ ਪਿਆਰਾ ਲੰਮਾ ਚੌੜਾ ਜਿਹਾ ਦੁਪੱਟਾ ਮਿਲ ਜਾਏਗਾ। ਕਲਰ ਦੇਖੋ ਕਿੰਨਾ ਸੋਹਣਾ ਹੈ। ਇਹ ਲਾਸਟ ਹੀ ਪੀਸ ਆ ਜੀ।
ਇਹ ਮੈਂ ਤੁਹਾਨੂੰ ਫਿਲਹਾਲ ਹਾਲੇ ਬਰੋਕੇਟ ਦਿਖਾ ਰਹੀ ਹਾਂ। ਇਹ ਸਟੱਫ ਹੈ ਜਿਹੜਾ, ਇਹ ਬਹੁਤ ਸੋਹਣਾ ਸਟੱਫ ਆ, ਔਰਗੈਂਜ਼ਾ ਸਿਲਕ ਬੋਲਦੇ ਆ ਇਹ ਵਾਲੇ ਸਟੱਫ ਨੂੰ। ਇਹ 'ਚ ਹਲਕੀ ਜਿਹੀ ਸ਼ਾਈਨ ਹੁੰਦੀ ਆ, ਜਿਹਦੇ 'ਚ ਦੇਖੋ ਬਲੈਕ ਜਿਹੀ ਭੜਕ ਪੈਂਦੀ ਆ। ਨਵਾਂ ਸਟੱਫ ਹੈ ਬਿਲਕੁਲ, ਔਰਗੈਂਜ਼ਾ ਸਿਲਕ ਹੈ ਜੀ, ਸੌਫਟ ਸਟੱਫ ਆ, ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਹੈਗੀਆਂ ਨੇ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਬੈਕ ਦਾ ਪੱਲੇ ਤੇ ਅਲੱਗ ਬਾਰਡਰ ਰਹੇਗਾ। ਇਹਦੇ ਨਾਲ ਵੀ ਤੁਹਾਨੂੰ ਸਿਲਕ ਦੀ ਸਲਵਾਰ ਮਿਲ ਜੇਗੀ ਤੇ ਨਾਲ ਇਹ ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਹੈ। ਤੇ ਕਲਰ ਆਪਸ਼ਨ ਜਿਹੜਾ ਸੈਕਿੰਡ ਕਲਰ ਹੈ, ਬਹੁਤ ਸੋਹਣਾ ਸ਼ੇਡ ਆ। ਨਾ ਤਾਂ ਜੀ ਇਹ ਮੈਰੂਨ ਸ਼ੇਡ ਆ, ਨਾ ਇਹ ਰੈੱਡ ਕਲਰ ਆ, ਬਹੁਤ ਸੋਹਣਾ ਰਸਟੀ ਮੈਰੂਨ ਜਿਹਾ ਸ਼ੇਡ, ਬਹੁਤ ਸੋਹਣਾ। ਇਹ ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਦਿੰਨੇ ਆ ਜੀ ਤੁਹਾਨੂੰ। ਇਹ ਸਟੱਫ ਬਹੁਤ ਸੋਹਣਾ ਸਟੱਫ ਹੈ, ਸਿਲਕ ਦੇ ਉੱਤੇ ਸੈਲਫ। ਇਹ ਕਾਫੀ ਪੁਰਾਣਾ, ਮਤਲਬ ਕਿ ਜਿਹੜਾ ਇਹ ਵਾਲਾ ਸਟੱਫ ਹੈ ਪਹਿਲਾਂ ਬਹੁਤ ਚੱਲਦਾ ਹੁੰਦਾ ਸੀਗਾ। ਬਹੁਤ ਸੋਹਣਾ ਸਟੱਫ ਹੈ ਇਹ, ਸੌਫਟ ਹੈ ਬਿਲਕੁਲ। ਤੇ ਇਹ ਹੈਗਾ ਇਹਦਾ ਦੁਪੱਟਾ ਡਿਜ਼ਾਈਨਰ, ਬਾਈ ਸੌ ਪ੍ਰਾਈਸ ਰਹੂਗਾ। ਤੇ ਨੈਕਸਟ ਜਿਹੜਾ ਸੂਟ ਦੇਣ ਜਾ ਰਹੇ ਹਾਂ, ਬਰੋਕੇਟ ਦੇ ਵਿੱਚ ਹੀ ਅਸੀਂ ਤੁਹਾਨੂੰ ਨਵੀਂ ਨਵੀਂ ਜੀ ਕਲੈਕਸ਼ਨ ਦੇ ਰਹੇ ਹਾਂ ਬਰੋਕੇਟ ਦੇ ਵਿੱਚ, ਠੀਕ ਹੈ। ਦੇਖੋ, ਗਰਲਜ਼ ਲਈ ਬਣਾ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨ ਆ, ਠੀਕ ਹੈ। ਜਿੱਦਾਂ ਇਹ ਕੋਈ ਹੁਣ ਅੱਗੇ ਫੰਕਸ਼ਨ ਆਣੇ ਆ ਜੀ, ਸੀਜ਼ਨ ਆ ਰਿਹਾ ਵਿਆਹਾਂ ਦਾ, ਤਾਂ ਉਹਦੇ ਵਾਸਤੇ ਤੁਹਾਨੂੰ ਪਹਿਲਾਂ ਹੀ ਘੱਟ ਪ੍ਰਾਈਸ ਦੇ ਉੱਪਰ ਇਦਾਂ ਦੀ ਕਲੈਕਸ਼ਨ ਮਿਲ ਰਹੀ ਆ। ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਬਰੋਕੇਟ ਸਿਲਕ, ਬਰੋਕੇਟ ਦੀ ਸ਼ਰਟ ਆ, ਸਾਰੇ ਚ ਬੂਟੀ ਆ, ਬਹੁਤ ਸੋਹਣੀ ਕਲੈਕਸ਼ਨ ਆ। ਤਿੰਨ ਮੀਟਰ ਦੀ ਸ਼ਰਟ ਆ, ਪਲੇਨ ਸਲਵਾਰ ਆ ਜੀ ਤੇ ਸ਼ਿਮਰ ਦਾ ਦੁਪੱਟਾ ਇਹਦਾ ਫੋਰ ਸਾਈਡ ਬਾਰਡਰ ਦੇ ਨਾਲ। ਕਲੈਕਸ਼ਨ ਤਾਂ ਇੱਕ ਤੋਂ ਇੱਕ ਆ। ਹੁਣ ਇਹ ਸੂਟ ਦੇਖ ਲਓ, ਸਾਰੇ ਫਰੰਟ ਦੇ ਵਿੱਚ ਲਾਈਨਸ ਰਹਿਣਗੇ ਇੱਦਾਂ। ਇਹ ਵੀ ਤਿੰਨ ਮੀਟਰ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ। ਮੇਨ ਹੈਗਾ ਇਹ ਸੂਟ ਦਾ ਦੁਪੱਟਾ, ਐਦਾਂ ਡਿਜੀਟਲ ਡਿਜ਼ਾਈਨਿੰਗ ਦੇ ਨਾਲ ਬਹੁਤ ਸੋਹਣਾ ਦੁਪੱਟਾ। ਇਹ ਹਲਦੀਆਂ, ਜਾਗੋ, ਮਹਿੰਦੀ ਵਗੈਰਾ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ।
ਕਿਉਂਕਿ ਕਾਫੀ ਹੈਵੀ ਰੇਂਜ ਸੂਟ ਬਣਦੇ ਨੇ, ਜ਼ਿਆਦਾਤਰ ਆਪਾਂ ਤਿਆਰ ਕਰਵਾਉਂਦੇ ਹਾਂ ਜੀ, ਤਾਂ ਇਹ ਤੁਹਾਨੂੰ ਬਹੁਤ ਘੱਟ ਪ੍ਰਾਈਸ ਸੂਟ ਮਿਲ ਰਹੇ ਆ। ਹੁਣ ਮੈਂ ਤੁਹਾਨੂੰ ਤਨਸੂਹੀ ਦੇ ਸੂਟ ਦਿਖਾਨੀ ਆ। ਇਹ ਸੂਟ ਤੁਸੀਂ ਦੇਖ ਹੀ ਲਏ ਹੋਣੇ ਜੀ, ਤੁਸੀਂ ਮੇਰੀ ਵੀਡੀਓ 'ਚ ਅਕਸਰ ਦੇਖਦੇ ਰਹਿੰਦੇ ਆ। ਇਹ ਹੈਗਾ ਜੀ ਤੇਤੀ ਸੌ ਵਾਲਾ ਸੂਟ। ਦੇਖੋ, ਇਹ ਬਹੁਤ ਸੋਹਣਾ ਕਰੀਮੀ ਜਿਹਾ ਸ਼ੇਡ ਆ, ਮਿਲਕੀ ਜਿਹਾ ਕਲਰ ਆ ਜੀ। ਸ਼ਰਟ ਪੂਰੀ ਇਦਾਂ ਹੀ ਵਰਕ ਰਹੇਗੀ, ਠੀਕ ਹੈ। ਫਰੰਟ ਬੈਕ ਸਿਲਕ ਦੀ ਸਲਵਾਰ ਆ ਪਲੇਨ ਇਹਦੇ ਨਾਲ, ਤੇ ਚਨੌਨ ਸ਼ਿਫੋਨ ਦਾ ਇਦਾਂ ਦੁਪੱਟਾ ਰਹੇਗਾ, ਲੰਮਾ ਚੌੜਾ ਜਿਹਾ ਦੁਪੱਟਾ ਹੈ ਚਨੌਨ ਸ਼ਿਫੋਨ ਦਾ। ਇੱਕ ਡਿਜ਼ਾਈਨਿੰਗ ਇਹ ਵਾਲੀ ਆ ਜਾਏਗੀ ਜੀ। ਇਹ ਸਾਰੇ ਸੂਟ 'ਚ ਇਦਾਂ ਟੇਢੀਆਂ ਲਾਈਨਾਂ ਰਹਿਣਗੀਆਂ। ਚਨੌਨ ਸ਼ਿਫੋਨ ਦਾ ਦੁਪੱਟਾ ਹੀ, ਪਿਓਰ ਸਿਲਕ ਤੇ ਆ ਸੂਟ ਸਾਰੇ। ਸੇਮ ਦੇ ਵਿੱਚ ਇੱਕ ਇਹ ਬਹੁਤ ਸੋਹਣਾ ਜਿਹਾ ਪਰਪਲ ਸ਼ੇਡ ਆ, ਇੱਕ ਤੁਹਾਨੂੰ ਇਹ ਗ੍ਰੇ ਕਲਰ 'ਚ ਮਿਲ ਜਾਏਗਾ। ਇਹ ਸਾਰੇ ਹੀ ਤਨਸੂਹੀ ਦੇ ਨੇ। ਤਨਸੂਹੀ ਦੇ ਸੂਟ ਜਿੰਨੇ ਕੁ ਪਏ ਸੀ, ਅਸੀਂ ਤੁਹਾਨੂੰ ਘੱਟ ਪ੍ਰਾਈਸ 'ਤੇ ਦੇ ਰਹੇ ਹਾਂ। ਇਹਦਾ ਜਿਹੜਾ ਦੁਪੱਟਾ ਉਹ ਬਰੋਕੇਟ ਬੀਟੀ ਦੇ ਨਾਲ ਆ ਤੇ ਫੋਰ ਸਾਈਡ ਵਰਕ ਹੈ, ਬਹੁਤ ਸੋਹਣੀ ਪੇਸਟਿੰਗ ਆ। ਇਹ ਸੂਟ ਬਰੋਕੇਟ ਦਾ ਜੀ, ਔਰਗੈਂਜ਼ਾ ਦੇ ਉੱਪਰ ਐਦਾਂ ਨੈਕ ਵਰਕ ਆ, ਠੀਕ ਹੈ। ਦੇਖੋ ਜੀ ਸੂਟ, ਬਹੁਤ ਪਿਆਰੀ ਕਲੈਕਸ਼ਨ ਆ। ਇਹ ਸਾਰੇ ਸੀਗੇ ਜੀ ਬਰੋਕੇਟ ਦੇ ਸੂਟ, ਤੇ ਹੁਣ ਅਸੀਂ ਤੁਹਾਨੂੰ ਮਸਲੀਨ ਦੇ ਜਿਹੜੇ ਡਿਜ਼ਾਈਨਰ ਪੀਸ ਆ ਉਹ ਦਿਖਾ ਰਹੇ ਹਾਂ। ਸਾਰੇ ਸੂਟ ਮਸਲੀਨ ਦੇ ਡਿਜ਼ਾਈਨਰ, ਜਿਨ੍ਹਾਂ ਦਾ ਸੂਟ ਤੇਤੀ ਸੌ, ਪੈਂਤੀ ਸੌ ਆ। ਇਹ ਇੱਕੋ ਹੀ ਪ੍ਰਾਈਸ 'ਚ ਅਸੀਂ ਵੀਡੀਓ ਕੱਢਣ ਕਰਕੇ ਤਾਂ ਕਰਕੇ ਤੁਹਾਨੂੰ ਥੋੜੀ ਜਿਹੀ ਕਲੈਕਸ਼ਨ ਮਿਕਸ ਕਰਕੇ ਦਿਖਾ ਰਹੇ ਹਾਂ। ਇਹ ਹੈਗੀ ਆ ਜੀ ਸਵਾ ਤਿੰਨ ਮੀਟਰ ਦੀ ਸ਼ਰਟ, ਠੀਕ ਹੈ ਜੀ। ਸਵਾ ਤਿੰਨ ਮੀਟਰ ਦੇ ਵਿੱਚ ਖੁੱਲੇ ਡੁੱਲੇ ਘੇਰੇ, ਡਿਜ਼ਾਈਨਿੰਗ ਬਹੁਤ ਸੋਹਣੀ ਬਣ ਜਾਏਗੀ। ਸਾਰਾ ਹੀ ਸੂਟ ਹੈਂਡ ਵਰਕ ਦੇ ਨਾਲ ਇਹ ਟੱਚ ਰਹੇਗਾ, ਹਾਈਲਾਈਟ ਕੀਤਾ ਹੋਇਆ। ਇਹ ਦੇਖੋ, ਇਹ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਬੈਕ ਦਾ ਪੱਲਾ। ਪਿਓਰ ਕਾਟਨ ਮਸਲੀਨ ਹੈ ਇਹ, ਇਹ 'ਚ ਸਿੰਥੈਟਿਕ ਟੱਚ ਨਹੀਂ ਹੈਗਾ। ਪਲੇਨ ਸਲਵਾਰ ਹੈ ਜੀ ਇਹਦੇ ਨਾਲ ਇਹ ਵਾਲੀ ਮਸਲੀਨ ਦੀ ਉਹ, ਤੇ ਮਸਲੀਨ ਦਾ ਹੀ ਹੈਗਾ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਹੈਗਾ ਬਾਈ ਸੌ, ਸੌਰੀ ਬਾਈ ਸੌ ਪੰਜਾਹ ਪ੍ਰਾਈਸ ਆ, ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਸੂਟ ਤਾਂ ਇੱਕ ਤੋਂ ਇੱਕ ਨੇ ਜੀ। ਇਹ ਪੈਚ ਵਰਕ ਆ, ਕੋਈ ਇਹ ਨਹੀਂ ਪ੍ਰਿੰਟ ਨਹੀਂ ਹੈਗਾ, ਸਾਰੇ ਪੈਚ ਕੀਤਾ ਹੋਇਆ ਫਲਾਰ ਜਿਹੜਾ। ਇੱਕ ਫਲਾਰ ਆਪਣੀ ਇਦਾਂ ਸ਼ੋਲਡਰ ਕੋਲ ਆ ਜਾਏਗਾ ਤੇ ਇੱਕ ਹੈਗਾ ਜੀ ਘੇਰੇ ਤੇ। ਇਹ ਸਾਰੀ ਵਰਕ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਸਲਵਾਰ ਹੈ ਜੀ ਇਹਦੀ, ਤੇ ਮਸਲੀਨ ਦਾ ਬਹੁਤ ਪਿਆਰਾ ਜਿਹੜਾ ਦੁਪੱਟਾ ਰਹੂਗਾ।
ਇੱਕ ਕਲਰ ਇਹ ਮਿਲ ਜਾਏਗਾ। ਇਹ ਸਾਰੀ ਬਹੁਤ ਸੋਹਣੀ ਸੋਹਣੀ ਜਿਹੀ ਡਿਜ਼ਾਈਨਿੰਗ ਆ, ਉਹ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਬਣਾ ਸਕਦੇ ਹੋ। ਸੈਂਟਰ ਪੈਨਲ ਦੇ ਨਾਲ, ਠੀਕ ਹੈ। ਇਹ ਸੇਮ ਦੇ ਵਿੱਚ ਇੱਕ ਕਲਰ ਇਹ ਗ੍ਰੇ ਆ ਜਾਏਗਾ ਜਿਹੜਾ ਆਪਾਂ ਨੀਚੇ ਖੋਲਿਆ। ਪਿਓਰ ਮਸਲੀਨ, ਇਹ ਵਰਕ ਵਾਲੇ ਸੂਟ ਆ। ਪੈਂਤੀ ਸੌ ਦਾ ਸੂਟ ਸੀਗਾ ਜਿਹੜਾ ਅਸੀਂ ਤੁਹਾਨੂੰ ਅੱਜ ਇਸ ਸੇਮ ਪ੍ਰਾਈਸ ਦੇ ਰਹੇ ਹਾਂ, ਕਿਉਂਕਿ ਦੋ ਤਿੰਨ ਕੇ ਪੀਸ ਨੇ। ਨੈਕ ਤੇ ਸਾਰੇ ਤੇ ਵਰਕ ਆ ਜੀ, ਐਦਾਂ ਹਾਈਲਾਈਟ ਜਿਹਾ ਬਹੁਤ ਸੋਹਣਾ ਕੀਤਾ ਹੋਇਆ। ਇਹ ਪਿਓਰ ਮਸਲੀਨ ਦਾ ਸੂਟ ਆ, ਚਨੌਨ ਸ਼ਿਫੋਨ ਦਾ ਦੁਪੱਟਾ ਐਦਾਂ। ਕਲਰ ਦੇਖ ਲਓ, ਇਹਦੇ ਵਿੱਚ ਇੱਕ ਇਹ ਕਰੀਮੀ ਜਿਹਾ ਸ਼ੇਡ ਆ ਜਾਂਦਾ, ਇੱਕ ਇਹ ਨੇਵੀ ਬਲੂ ਜਿਹਾ, ਇਹ ਬਲੂ ਬਲੈਕ ਜਿਹਾ ਸ਼ੇਡ ਹੁੰਦਾ ਜਿਹੜਾ ਉਹ ਵਾਲਾ ਹੈ। ਇੱਕ ਦੋ ਪੀਸ ਮੋਡਾਲ ਦੇ ਵੀ ਦਿੰਨੇ ਆ। ਇਹ ਤੇਤੀ ਸੌ ਰੇਂਜ ਵਾਲੇ ਸੂਟ ਨੇ, ਇਹ ਤਾਂ ਤੁਸੀਂ ਦੇਖਦੇ ਹੀ ਰਹਿੰਦੇ ਹੋ। ਤਿੰਨ ਮੀਟਰ ਦੀ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਬਹੁਤ ਸੋਹਣਾ ਹਾਈਲਾਈਟ ਮੋਡਾਲ ਦਾ ਪੀਸ ਆ ਜੀ। ਪਲੇਨ ਸਲਵਾਰ ਆ, ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਵੀ ਮੋਡਾਲ ਤੇ ਆ। ਇਹ ਸਾਰੇ ਹੀ ਸਵਾ ਤਿੰਨ ਤਿੰਨ ਮੀਟਰ ਦੇ ਸੂਟ ਨੇ। ਸਟਾਈਲ ਬਹੁਤ ਸੋਹਣਾ ਹੈ, ਕਿਸੇ ਵੀ ਵੈਦਰ 'ਚ ਪਾ ਸਕਦੇ ਹੋ। ਚਨੌਨ ਸ਼ਿਫੋਨ ਦਾ ਦੁਪੱਟਾ, ਮੁਡਾਲ ਦੀ ਸਲਵਾਰ, ਠੀਕ ਹੈ ਜੀ। ਨੈਕਸਟ ਸ਼ਿਮਰ ਦਾ ਸੂਟ ਆ, ਗੰਗਾ ਬ੍ਰਾਂਡ ਦਾ ਸੂਟ ਆ ਜੀ। ਪੈਂਤੀ ਸੌ ਪ੍ਰਾਈਸ ਸੀਗਾ। ਇਹ ਸਾਰੇ ਵਰਕ ਹੈ ਹਾਈਲਾਈਟ ਕੀਤਾ ਹੋਇਆ ਨੈਕ ਤੇ। ਇਹ ਹੈਗਾ ਘੇਰਾ, ਪਲੇਨ ਸਲਵਾਰ ਇਹਦੇ ਨਾਲ, ਟੈਬੀ ਮਸਲੀਨ ਦਾ ਦੁਪੱਟਾ ਜੀ। ਮਸਲੀਨ ਦੇ ਸੂਟ ਦਿਖਾ ਰਹੇ ਹਾਂ, ਪਿਓਰ ਕਾਟਨ ਮਸਲੀਨ। ਮਤਲਬ ਇਹ ਸਾਰੇ ਹੀ ਸੂਟ ਇਹ ਤਿੰਨ ਹਜ਼ਾਰ ਪੈਂਤੀ ਸੌ ਵਾਲੇ ਸੂਟ ਨੇ ਮਸਲੀਨ ਦੇ। ਇਹਦੇ ਨਾਲ ਸਲਵਾਰ ਆ ਤੇ ਮਸਲੀਨ ਦਾ ਹੀ ਦੁਪੱਟਾ। ਇੱਕ ਤੋਂ ਸੋਹਣੇ ਇੱਕ ਸੂਟ ਨੇ ਸਾਰੇ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਪ੍ਰਿੰਟ ਇਹ ਬਹੁਤ ਪਿਆਰਾ। ਕਾਟਨ ਦੀ ਸਲਵਾਰ ਆ ਜੀ, ਜਿਹੜਾ ਇਹਦਾ ਦੁਪੱਟਾ ਉਹ ਬਹੁਤ ਸੋਹਣਾ ਹੈ। ਇਦਾਂ ਪੈਚ ਵਰਕ ਦੇ ਨਾਲ, ਫੋਰ ਸਾਈਡ ਪੇਸਟਿੰਗ ਦੇ ਨਾਲ ਬਹੁਤ ਸਟਾਈਲਿਸ਼ ਜਿਹਾ ਦੁਪੱਟਾ ਬਣਾਇਆ ਹੋਇਆ। ਮਸਲੀਨ ਦਾ ਹੀ ਦੁਪੱਟਾ ਰਹੂਗਾ। ਕਲਰ ਦੋ ਹੈ ਇਹਦੇ ਵਿੱਚ, ਸੌਰੀ ਕਲਰ ਤਿੰਨ ਆ, ਕਲਰ ਚਾਰ ਹੈ ਜੀ, ਚਾਰ ਕਲਰ ਨੇ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ, ਕਾਫੀ ਜ਼ਿਆਦਾ ਬੋਲਣਾ ਪਈ ਜਾਂਦਾ। ਕਲੈਕਸ਼ਨ ਬਹੁਤ ਪਿਆਰੀ ਆ, ਸਟੱਫ ਬਹੁਤ ਪਿਆਰਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.